ਸਮਾਂ ਚੱਲ ਰਿਹਾ ਹੈ, ਇਹ ਆਪ ਸਭ ਨੂੰ ਪਤਾ ਹੈ। ਹੋਰ ਕੋਈ ਪਾਰਟੀ ਜਾਂ ਤਾਂ ਆ ਗਈ ਹੋਣੀ ਹੈ ਜਾਂ ਆਏਗੀ। ਅਸੀਂ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਵੋਟਾਂ ਲੈ ਕੇ ਦੁਬਾਰਾ ਗੇੜਾ ਨਾ ਮਾਰਨ ਵਾਲੇ ਅੱਜ ਤੋਂ 50 ਸਾਲ ਤੋਂ ਉਹੀ ਬੰਦੇ ਨੇ ਜਿਹੜੇ ਪਿਓ ਮਰ ਗਿਆ ਤਾਂ ਪੁੱਤਰ ਆ ਗਿਆ, ਪੁੱਤਰ ਚਲਾ ਗਿਆ ਤਾਂ ਉਹਦਾ ਪੁੱਤਰ ਆ ਗਿਆ ਜਾਂ ਧੀ ਆ ਗਈ, ਪਰ ਕਿਸੇ ਨੇ ਵੀ ਪਟਿਆਲੇ ਦੇ ਲੋਕਾਂ ਦੀ ਸਾਰ ਨਹੀਂ ਲਈ। ਵੋਟਾਂ ਤੋਂ ਪਹਿਲਾਂ ਜਿੰਨੇ ਵੀ ਗੱਲਾਂ ਜਾਂ ਵਾਅਦੇ ਉਹਨਾਂ ਨੇ ਕੀਤੇ ਨੇ, ਉਹ ਕਦੇ ਪੂਰੇ ਨਹੀਂ ਹੋਏ ਤੇ ਅਗਲੀਆਂ ਵੋਟਾਂ 'ਚ ਉਹ ਫਿਰ ਆ ਜਾਂਦੇ ਨੇ। ਸਾਡੀ ਪਾਰਟੀ ਨੇ ਦੋ ਚਾਰ ਗੱਲਾਂ ਜਿਹੜੀਆਂ ਉਹ ਇੱਕ ਸੰਘਰਸ਼ ਦੇ ਰੂਪ ਵਿੱਚ ਕੀਤੀਆਂ ਨੇ, ਉਹ ਇਹ ਨੇ ਕਿ ਜਿਵੇਂ ਅੱਜ ਹਰ ਪਾਰਟੀ ਦੇ ਬੰਦੇ ਇਧਰੋਂ ਉੱਧਰ ਤੇ ਉਧਰੋਂ ਇੱਧਰ ਆ ਰਹੇ ਨੇ, ਉਹ ਕੰਮ ਸਾਡੀ ਪਾਰਟੀ ਨੇ ਕਦੇ ਨਹੀਂ ਕੀਤਾ। ਸਰਦਾਰ ਬਲਵਿੰਦਰ ਸਿੰਘ ਚੀਮਾ ਸਾਹਿਬ, ਜਿਨ੍ਹਾਂ ਦੇ ਘਰ ਤੁਸੀਂ ਆਏ ਹੋ, ਜੇ ਅੱਜ ਤੋਂ 20 ਸਾਲ ਪੁਰਾਣੇ ਵੀ ਜੇ ਤੁਸੀਂ ਜਾਣਦੇ ਹੋ ਤਾਂ ਸਰਦਾਰ ਬਲਵਿੰਦਰ ਸਿੰਘ ਜੀ ਇਸੇ ਪਾਰਟੀ 'ਚ ਸੀਗੇ। ਜੇ 25 ਸਾਲ ਪੁਰਾਣੇ ਜਾਣਦੇ ਹੋ ਤਾਂ ਵੀ ਇੱਥੇ ਸੀ ਤੇ ਅੱਜ ਵੀ ਉੱਥੇ ਹੀ ਖੜੇ ਨੇ। ਇਹਨਾਂ ਨੂੰ ਵੀ ਬਥੇਰੇ ਲਾਲਚ ਦਿੱਤੇ ਗਏ ਕਿ ਤੁਸੀਂ ਆਪਣੀ ਪਾਰਟੀ ਛੱਡ ਕੇ ਕੋਈ ਬਾਦਲ ਦਲ ਹੋਵੇ, ਕੋਈ ਕਾਂਗਰਸ ਹੋਵੇ, ਉਹ ਕਹਿੰਦੇ ਰਹੇ ਕਿ ਸਾਡੇ ਨਾਲ ਆ ਜਾਓ, ਪਰ ਇਹਨਾਂ ਨੇ ਕਦੇ ਇਹ ਸੋਚਿਆ ਵੀ ਨਹੀਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਪੰਜਾਬ ਦੀ ਲੜਾਈ ਲੜ ਰਹੇ ਨੇ, ਜਿਹੜੇ ਕੌਮ ਦੀ ਲੜਾਈ ਲੜ ਰਹੇ ਨੇ, ਉਹਨਾਂ ਨੂੰ ਛੱਡ ਕੇ ਜਾਣ ਬਾਰੇ ਕਦੇ ਬਲਵਿੰਦਰ ਸਿੰਘ ਜੀ ਨੇ ਸੋਚਿਆ ਹੀ ਨਹੀਂ। ਬਲਵਿੰਦਰ ਸਿੰਘ ਜੀ ਵਰਗੇ ਬੰਦੇ ਜਿੰਨੇ ਵੀ ਸਾਡੀ ਪਾਰਟੀ 'ਚ ਨੇ, ਸੇਠੀ ਸਾਹਿਬ ਬੈਠੇ ਨੇ, ਗਿੱਲ ਸਾਹਿਬ ਬੈਠੇ ਨੇ, ਜਿੰਨੇ ਵੀ ਬੰਦੇ ਜਾਂ ਤੁਸੀਂ ਬਲਵਿੰਦਰ ਸਿੰਘ ਦੇ ਸਾਥੀ ਇੱਥੇ ਬੈਠੇ ਹੋ, ਇਹ ਵਿਕਣ ਵਾਲੀਆਂ ਸ਼ਖਸੀਅਤਾਂ ਨਹੀਂ ਨੇ। ਇਹਨਾਂ ਨੇ ਨਾ ਵਿਕਣਾ, ਨਾ ਵਿਕੇ ਨੇ, ਨਾ ਝੁਕਣਾ, ਨਾ ਝੁਕੇ ਨੇ ਤੇ ਨਾ ਹੀ ਘਰੇ ਬੈਠੇ ਨੇ। ਇਹ ਲਗਾਤਾਰ 40 ਸਾਲ ਤੋਂ ਤੁਰੇ ਹੀ ਆ ਰਹੇ ਨੇ ਤੇ ਲੋਕਾਂ ਦੀਆਂ ਮੰਗਾਂ ਦੀ ਗੱਲ ਕਰਦੇ ਆ ਰਹੇ ਨੇ। ਹਾਂ, ਇੱਕ ਗੱਲ ਅਸੀਂ ਕਦੇ ਨਹੀਂ ਕੀਤੀ, ਨਾ ਕਰਨੀ ਹੈ, ਅਸੀਂ ਨਸ਼ਾ ਕਦੇ ਨਹੀਂ ਵੰਡਿਆ।
ਉਸ ਤੋਂ ਬਾਅਦ ਜੇ ਕੋਈ ਕਹੇ ਕਿ ਨਸ਼ਾ ਲੈ ਕੇ ਹੀ ਵੋਟ ਪਾਣੀ ਹੈ, ਉਹ ਫਿਰ ਸਾਨੂੰ ਵੋਟ ਨਹੀਂ ਪਾਊਗਾ। ਜੇ ਕੋਈ ਕਹੇ ਕਿ ਨਸ਼ਾ ਬੰਦ ਕਰਨ ਵਾਸਤੇ ਵੋਟ ਪਾਣੀ ਹੈ, ਤਾਂ ਉਹ ਬੰਦਾ ਸਾਨੂੰ ਜ਼ਰੂਰ ਵੋਟ ਪਾਊਗਾ। ਸਾਡੀਆਂ ਸਿੱਧੀਆਂ ਗੱਲਾਂ ਹੁੰਦੀਆਂ ਨੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੋਂ ਲੈ ਕਰਕੇ ਅੱਜ ਤੱਕ ਜਿੰਨੇ ਵੀ 40, 42 ਸਾਲ, 43 ਸਾਲ ਬੀਤ ਗਏ ਨੇ ਇਸ ਗੱਲ ਨੂੰ, 1981 ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਉੱਥੇ ਖੜੇ ਹਾਂ। ਇਸ ਗੱਲ ਦਾ ਪ੍ਰਮਾਣ ਹੈ ਕਿ ਜਿਹੜੇ ਲੋਕ ਆਪਣੇ ਕਰਕੇ, ਆਪ ਅਮੀਰ ਹੋਣ ਕਰਕੇ ਵਿਕੇ ਨਹੀਂ, ਅਸੂਲ ਛੱਡੇ ਨਹੀਂ, ਉਹਨਾਂ ਨਾਲ ਤੁਹਾਡਾ ਮਿਲਣਾ ਜ਼ਰੂਰੀ ਹੈ। ਜੇਕਰ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ ਤਾਂ ਅਸੀਂ ਇੱਕ ਐਸੀ ਧਿਰ ਬਣ ਕੇ ਉੱਭਰਾਂਗੇ ਕਿ ਜਿੰਨਾ ਸਰਕਾਰ ਦੇ ਖਜ਼ਾਨੇ 'ਚ ਪੈਸਾ ਗਰੀਬ ਲੋਕਾਂ ਵਾਸਤੇ ਹੈ, ਉਹ ਫਿਰ ਗਰੀਬ ਲੋਕਾਂ ਕੋਲ ਹੀ ਆਏਗਾ, ਲੋੜਵੰਦ ਲੋਕਾਂ ਕੋਲ ਹੀ ਆਏਗਾ। ਇਹ ਨਹੀਂ ਹੋਏਗਾ ਕਿ ਕੋਈ ਵਜ਼ੀਫਿਆਂ 'ਚੋਂ ਪੈਸੇ ਖਾ ਗਿਆ ਗਰੀਬਾਂ ਦੇ, ਅੱਜ ਉਹ ਜੇਲ੍ਹ 'ਚ ਬੈਠਾ ਹੈ, ਨਾਭੇ ਦਾ ਮੰਤਰੀ ਧਰਮਸੋਤ। ਆ ਜਿਹੜੇ ਗਾਂਧੀ ਸਾਹਿਬ ਇੱਥੋਂ ਖੜੇ ਨੇ, ਉਹ ਬੇਸ਼ੱਕ ਪਹਿਲਾਂ ਬਹੁਤ ਵਧੀਆ ਬੰਦੇ ਸੀ, ਹੋ ਸਕਦਾ ਅੱਜ ਵੀ ਹੋਣ, ਪਰ ਜਿਹੜੀ ਪਾਰਟੀ ਉਹਨਾਂ ਨੇ ਚੁਣੀ ਹੈ ਉਹ ਪਾਰਟੀ ਗਲਤ ਹੈ, ਕਾਂਗਰਸ ਪਾਰਟੀ ਉਹ ਗਲਤ ਹੈ। ਸਿੱਖਾਂ ਦੇ ਮਨ ਨੂੰ ਪੁੱਛ ਕੇ ਦੇਖੋ, ਉਹ ਕਹਿਣਗੇ ਇਸ ਪਾਰਟੀ ਨੇ ਦਰਬਾਰ ਸਾਹਿਬ ਢਾਇਆ। ਉਹਦੇ ਨਾਲ ਅੱਜ ਗਾਂਧੀ ਸਾਹਿਬ ਜਾ ਕੇ ਮਿਲ ਗਏ ਇੱਕ ਟਿਕਟ ਲੈਣ ਦੀ ਕਰਕੇ, ਤੇ ਮਿਲਦੇ ਸਾਥ ਉਹ ਧਰਮਸੋਤ ਦੇ ਘਰੇ ਗਏ ਨੇ, ਜਿਹੜਾ ਨਸ਼ੇ ਵੇਚਣ 'ਚ, ਜੰਗਲ ਵੇਚਣ 'ਚ ਤੇ ਗਰੀਬਾਂ ਦੇ ਵਜ਼ੀਫੇ ਖਾਣ ਕਰਕੇ ਅੱਜ ਜੇਲ੍ਹ 'ਚ ਬੈਠਾ ਹੈ। ਗਾਂਧੀ ਸਾਹਿਬ ਉਹਦੇ ਘਰੇ ਗਏ ਨੇ ਕਿ ਧਰਮਸੋਤ ਜੀ ਘਬਰਾਓ ਨਾ, ਅਸੀਂ ਤੁਹਾਡੇ ਨਾਲ ਆ। ਨਾਲ ਦਾ ਮਤਲਬ ਕੀ ਹੁੰਦਾ ਹੈ? ਜੇ ਤੁਸੀਂ ਵੀ ਜੰਗਲ ਖਾਦੇ ਨੇ, ਅਸੀਂ ਵੀ ਜੰਗਲ ਖਾਵਾਂਗੇ। ਜੇ ਤੁਸੀਂ ਵੀ ਵਜ਼ੀਫੇ ਖਾਦੇ ਨੇ, ਅਸੀਂ ਵੀ। ਹੋਰ ਨਾਲ ਹੋਣ ਦਾ ਮਤਲਬ ਕੀ ਹੁੰਦਾ ਹੈ? ਜੇ ਸਾਡੇ ਨਾਲ ਕੋਈ ਹੈਗਾ ਤਾਂ ਉਹ ਇਹੀ ਕਹੇਗਾ, ਜੇ ਤੁਸੀਂ ਰਿਸ਼ਵਤਖੋਰੀ ਨਹੀਂ ਕੀਤੀ, ਅਸੀਂ ਵੀ ਤੁਹਾਡੇ ਨਾਲ ਰਲਦੇ ਹਾਂ, ਅਸੀਂ ਵੀ ਰਿਸ਼ਵਤਖੋਰੀ ਨਹੀਂ ਕਰਾਂਗੇ, ਅਸੀਂ ਵੀ ਲੋਕਾਂ ਦੇ ਹੱਕ ਨਹੀਂ ਮਾਰਾਂਗੇ, ਅਸੀਂ ਵੀ ਇਨਸਾਫ ਦੇ ਹੱਕ 'ਚ ਆਵਾਜ਼ ਉਠਾਵਾਂਗੇ। ਸੋ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਤੁਸੀਂ ਸਾਰੀਆਂ ਵਿਚਾਰਨੀਆਂ ਨੇ ਕਿ ਕੌਣ ਆਪਣੇ ਫਾਇਦੇ ਲਈ ਸਾਡੇ ਹੱਕ ਮਾਰਦਾ ਹੈ ਤੇ ਕੌਣ ਆਪਣਾ ਨੁਕਸਾਨ ਉਠਾ ਕੇ ਵੀ ਤੁਹਾਡੇ ਹੱਕ 'ਚ ਖੜਦਾ ਹੈ, ਇਹ ਤੁਹਾਨੂੰ ਪਰਖਣਾ ਪਏਗਾ। ਵੋਟਾਂ ਇੱਕ ਪਰਖ ਹੁੰਦੀ ਹੈ ਜਿਹੜੀ ਅਸੀਂ ਬਿਨਾਂ ਸੋਚਿਆਂ ਉਸ ਵਕਤ ਪਾ ਦਿੰਨੇ ਆ। ਹਾਂ ਜੀ, ਭਗਵੰਤ ਮਾਨ ਆ ਗਿਆ ਜੀ, 1000 ਰੁਪਇਆ ਦੇਵਾਂਗੇ ਸਾਰੀਆਂ ਬੀਬੀਆਂ ਨੂੰ। 2 ਸਾਲ ਹੋ ਗਏ, 24-25 ਮਹੀਨੇ ਹੋ ਗਏ, 1 ਰੁਪਈਆ ਨਹੀਂ ਮਿਲਿਆ। ਹੁਣ ਉਹਨਾਂ ਨੂੰ ਆਇਆਂ ਨੂੰ ਪੁੱਛਣਾ ਤਾਂ ਚਾਹੀਦਾ ਨਾ ਵੀ ਜੇ ਪਿਛਲਾ ਤੁਸੀਂ ਨਹੀਂ ਦਿੱਤਾ, ਜੇ ਅੱਜ ਕਹੋਗੇ, ਅੱਜ ਅਸੀਂ ਕਿਵੇਂ ਤੁਹਾਡੇ ਤੇ ਇਤਬਾਰ ਕਰੀਏ? ਪਰ ਸਾਡੇ ਤੇ ਇਤਬਾਰ ਕਰਨ ਦਾ 40 ਸਾਲ ਦਾ ਰਿਕਾਰਡ ਹੈ। ਜੋ ਕਿਹਾ ਉਹ ਇੱਥੇ ਵੀ ਬੋਲੇ ਆ। ਜੇ ਮਾਨ ਸਾਹਿਬ ਪਾਰਲੀਮੈਂਟ 'ਚ ਗਏ ਨੇ, ਸਿਮਰਨਜੀਤ ਸਿੰਘ ਮਾਨ ਸਾਹਿਬ, ਤਾਂ ਉੱਥੇ ਵੀ ਬੋਲੇ ਨੇ। ਉੱਥੇ ਵੀ ਜਾ ਕੇ ਕਿਹਾ ਕਿ ਸਾਡੇ ਬੱਚਿਆਂ ਨੂੰ ਫੇਕ ਐਨਕਾਊਂਟਰ 'ਚ, ਝੂਠੇ ਪੁਲਿਸ ਮੁਕਾਬਲਿਆਂ 'ਚ ਕਿਉਂ ਮਾਰ ਰਹੇ ਹੋ? ਕੱਲਾ ਇੱਥੇ ਨਹੀਂ ਕਿਹਾ, ਪਾਰਲੀਮੈਂਟ 'ਚ ਵੀ ਬੋਲੇ ਨੇ ਜਾ ਕੇ। ਕਿਸੇ ਬੱਚੇ ਨਾਲ, ਕਿਸੇ ਭੈਣ ਭਰਾ ਨਾਲ ਕੋਈ ਧੱਕਾ ਹੋਵੇ, ਸਿਮਰਨਜੀਤ ਸਿੰਘ ਮਾਨ ਤੇ ਉਹਦੀ ਪਾਰਟੀ ਸਭ ਤੋਂ ਮੂਹਰੇ ਹੋ ਕੇ ਖੜਦੀ ਹੈ। ਅਸੀਂ ਡੰਡੇ ਵੀ ਖਾਦੇ ਨੇ ਸਰਕਾਰਾਂ ਦੇ, ਜੇਲ੍ਹਾਂ ਵੀ ਕੱਟੀਆਂ ਨੇ, ਪਰ ਕਿਸੇ ਨਸ਼ੇ ਦੇ ਦੋਸ਼ 'ਚ ਨਹੀਂ ਕੱਟੀਆਂ, ਲੋਕਾਂ ਦੇ ਹੱਕ 'ਚ ਖੜਨ ਕਰਕੇ ਕੱਟੀਆਂ ਨੇ। ਅਸੀਂ ਲੈਨੇ ਆ ਅਗਵਾਈ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਤੋਂ, ਜਿਨ੍ਹਾਂ ਨੇ ਮਨੁੱਖਾਂ ਦੇ ਹੱਕਾਂ ਕਰਕੇ ਆਪਣੀਆਂ ਸ਼ਹੀਦੀਆਂ ਤੱਕ ਦਿੱਤੀਆਂ ਨੇ। ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠੇ ਨੇ, ਉਹਨਾਂ ਨੂੰ ਵੀ ਰਾਜੇ ਕਹਿੰਦੇ ਸੀ, ਸਾਡੀ ਗੱਲ ਮੰਨ ਲੈ, ਲੋਕਾਂ ਦੇ ਹੱਕ 'ਚ ਨਾ ਖੜ, ਨਹੀਂ ਤਾਂ ਤੱਤੀ ਤਵੀ ਤੇ ਬਿਠਾ ਦਾਂਗੇ। ਫਿਰ ਤੁਹਾਡੇ ਗੁਰੂ ਨੇ ਕੀ ਕਿਹਾ? ਤੱਤੀ ਤਵੀ ਤੇ ਬੈਠਣਾ ਸਵੀਕਾਰ ਹੈ, ਪਰ ਲੋਕਾਂ ਦੇ ਹੱਕ 'ਚ ਬੋਲਦੇ ਰਹਾਂਗੇ। ਅੱਜ ਅਸੀਂ ਗੱਲਾਂ ਤਾਂ ਕਰੀਏ ਕਿ ਅਸੀਂ ਜੀ ਗੁਰਦੁਆਰੇ ਜਾਂਦੇ ਆ, ਅਸੀਂ ਜੀ ਪਾਠ ਕਰਦੇ ਆ, ਪਰ ਜਦੋਂ ਲੋਕਾਂ ਦੇ ਹੱਕਾਂ ਦੀ ਗੱਲ ਚੱਲੇ ਉਦੋਂ ਚੁੱਪ ਕਰਕੇ ਘਰੇ ਬਹਿ ਜਾਈਏ ਜਾਂ ਉਹਨਾਂ ਲੋਕਾਂ ਨੂੰ ਵੋਟ ਪਾ ਦਈਏ ਜਿਹੜੇ ਲੋਕਾਂ ਦਾ ਹੱਕ ਖਾ ਰਹੇ ਨੇ। ਫਿਰ ਇਹਦਾ ਮਤਲਬ ਹੈ ਕਿ ਅਸੀਂ ਗੁਰੂ ਅਰਜਨ ਸਾਹਿਬ ਜੀ ਦੇ ਕਹੇ ਮੁਤਾਬਕ ਨਹੀਂ ਚੱਲ ਰਹੇ। ਅਸੀਂ ਗੁਰੂ ਨਾਨਕ ਸਾਹਿਬ ਵਾਂਗ ਬਾਬਰ ਨੂੰ ਜਾਬਰ ਨਹੀਂ ਕਹਿ ਰਹੇ। ਅਸੀਂ ਰਾਜਿਆਂ ਤੋਂ ਡਰ ਗਏ ਹਾਂ, ਜੋ ਕਿ ਸਾਨੂੰ ਸਾਡੇ ਗੁਰੂ ਸਮਝਾ ਕੇ ਗਏ। ਸੋ ਮੇਰੀਆਂ ਸਾਰੀਆਂ ਗੱਲਾਂ ਦਾ ਨਿਚੋੜ ਇਹ ਹੈ ਕਿ ਜੇ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਨਸ਼ਿਆਂ ਤੋਂ ਬਚ ਜਾਣ, ਜੇ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਵਾਸਤੇ ਰੁਜ਼ਗਾਰ ਪੈਦਾ ਕਰੇ ਕੋਈ ਸਰਕਾਰ, ਫੈਕਟਰੀਆਂ ਲਾਵੇ ਜਿਹਦੇ ਵਿੱਚ ਸਾਡੇ ਬੱਚੇ ਕੰਮ ਕਰ ਸਕਣ, ਆਟੇ ਦਾਲ ਤੋਂ ਨਾ ਦੇਖਣ, ਸਿਰਫ ਆਪਣੀ ਜੇਬ ਦੀ ਕਮਾਈ ਕਰਨ, ਉਹਨਾਂ ਨੂੰ ਨੌਕਰੀਆਂ ਦਿਓ। ਸਾਡੀ ਇਹ ਮੰਗ ਹੈ। ਉਹ ਆਪੇ ਕਮਾਉਣਗੇ, ਆਪੇ ਰੋਟ ਦਾਲ ਆਟਾ ਖਰੀਦਣਗੇ। ਸਿੱਖ ਕੌਮ ਤੇ ਤੁਸੀਂ ਸਾਰੇ ਪੰਜਾਬੀ ਲੋਕਾਂ ਨੂੰ ਰੋਟੀ ਖਵਾਉਣ ਵਾਲੇ ਹੋ, ਮੰਗਣ ਵਾਲੇ ਨਹੀਂ। ਇਹਨਾਂ ਸਰਕਾਰਾਂ ਨੇ ਸਾਨੂੰ ਕਮਜ਼ੋਰ ਕਰਕੇ, ਸਾਡੇ ਬੱਚਿਆਂ ਨੂੰ ਰੁਜ਼ਗਾਰ ਨਾ ਦੇ ਕੇ ਸਾਨੂੰ ਹੀਣੇ ਬਣਾ ਦਿੱਤਾ ਹੈ। ਸਾਨੂੰ ਭੁੱਲ ਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਵਰਗੇ ਸਾਡੇ ਪੈਗੰਬਰ, ਸਾਡੇ ਗੁਰੂ ਲੋਕਾਂ ਦੇ ਹੱਕਾਂ ਕਰਕੇ ਚਾਂਦਨੀ ਚੌਂਕ 'ਚ ਸ਼ਹੀਦੀ ਦੇ ਗਏ। ਇਹ ਗੱਲਾਂ ਸਾਨੂੰ ਸੋਚਣੀਆਂ ਪੈਣਗੀਆਂ, ਆਖਰ ਉਹ ਕਿਉਂ ਦੇ ਕੇ ਗਏ ਨੇ? ਉਹ ਕਹਿ ਕੇ ਗਏ ਨੇ, ਬੇਸ਼ੱਕ ਮੇਰੇ ਵਾਂਗ ਤੁਹਾਨੂੰ ਸ਼ਹੀਦ ਹੋਣਾ ਪਵੇ, ਪਰ ਆਮ ਲੋਕਾਂ ਦੇ ਉੱਤੇ ਕਿਸੇ ਬਾਦਸ਼ਾਹ ਦਾ ਜ਼ਬਰ ਨਹੀਂ ਹੋਣਾ ਚਾਹੀਦਾ। ਔਰੰਗਜ਼ੇਬ ਵਰਗੇ ਅੱਜ ਵੀ ਫਿਰਦੇ ਨੇ। ਆ ਮਹਿਲ ਦਾ ਅੱਜ ਘਿਰਾਓ ਹੋਇਆ ਹੋਇਆ, ਅੱਜ ਦੀ ਗੱਲ ਮੈਂ ਤੁਹਾਨੂੰ ਦੱਸ ਦੇਵਾਂ, ਆ ਮਹਿਲਾਂ ਵਾਲਿਆਂ ਦਾ ਅੱਜ ਘਿਰਾਓ ਹੋਇਆ ਹੋਇਆ। ਉਹ ਕਿਉਂ ਹੋਇਆ ਜੀ? ਇਹ ਵੀ ਤਾਂ ਪੁੱਛਣਾ ਚਾਹੀਦਾ ਸਾਨੂੰ ਵੀ ਅੱਜ ਮਹਿਲ ਪ੍ਰਨੀਤ ਕੌਰ ਤੇ ਮਹਾਰਾਜਾ ਅਮਰਿੰਦਰ ਸਿੰਘ ਦਾ ਮਹਿਲ ਘੇਰਿਆ ਹੋਇਆ, ਕਿਹਨੇ ਘੇਰਿਆ? ਕਿਸਾਨਾਂ ਨੇ ਘੇਰਿਆ। ਕਿਸਾਨਾਂ ਨੇ ਕਿਉਂ ਘੇਰਿਆ? ਕਿਸਾਨ ਸਵਾਲ ਪੁੱਛਦੇ ਨੇ ਕਾਂਗਰਸ ਨੂੰ, ਆਪ ਨੂੰ ਤੇ ਸਭ ਤੋਂ ਜ਼ਿਆਦਾ ਬੀਜੇਪੀ ਨੂੰ ਕਿ ਸਾਡੀ ਐਮਐਸਪੀ ਕਿਉਂ ਨਹੀਂ ਦਿੱਤੀ ਜਾ ਰਹੀ? ਅੱਗੋਂ ਵਿਰੋਧ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਧੱਕੇ ਮਾਰੇ ਜਾ ਰਹੇ ਨੇ ਤੇ ਇੱਕ ਕਿਸਾਨ ਦੀ ਮੌਤ ਹੋ ਗਈ ਰਾਜਪੁਰੇ ਦੇ ਕੋਲ। ਉਹਦਾ ਸਰੀਰ, ਉਹਦੀ ਡੈੱਡ ਬਾਡੀ ਅੱਜ ਵੀ ਰਾਜਪੁਰੇ ਦੇ ਹਸਪਤਾਲ 'ਚ ਪਈ ਹੈ। ਮੈਂ ਪਰਸੋਂ ਗਿਆ ਸੀ, ਉਹ ਦੇਖ ਕੇ ਆਇਆ ਤੇ ਉਹਨਾਂ ਨੇ ਕਿਹਾ ਜਿਹਦੇ ਉੱਤੇ ਕੇਸ ਦਰਜ ਕੀਤਾ ਉਹ ਕੌਣ ਹੈ? ਉਹ ਹਰਵਿੰਦਰ ਸਿੰਘ, ਪ੍ਰੇਮ ਸਿੰਘ ਚੰਦੂ ਮਾਜਰੇ ਦਾ ਭਤੀਜਾ ਹੈ। ਪਹਿਲਾਂ ਉਹ ਬਾਦਲ ਵਿੱਚ ਸੀ, ਅੱਜ ਉਹ ਵੀ ਰਾਣੀ ਨਾਲ ਬੀਜੇਪੀ ਚਲਾ ਗਿਆ। ਰਾਣੀ ਕਾਂਗਰਸ ਤੋਂ ਬੀਜੇਪੀ ਚਲੀ ਗਈ, ਹਰਵਿੰਦਰ ਸਿੰਘ ਹਰਪਾਲਪੁਰ ਬਾਦਲਾਂ ਚੋਂ ਹਟ ਕੇ ਬੀਜੇਪੀ ਚਲਾ ਗਿਆ। ਇਹ ਕੀ ਹੋ ਰਿਹਾ ਹੈ? ਕਿਸੇ ਦੀ ਆਪਣੀ ਸੋਚ ਨਹੀਂ ਹੈ? ਉਹਦੀ ਆਪਣੀ ਪਾਰਟੀ ਦੀ ਸੋਚ ਉਹ ਇੱਕ ਦਿਨ 'ਚ ਛੱਡ ਜਾਂਦਾ ਹੈ। ਫਿਰ ਲੋਕਾਂ ਨਾਲ ਵਾਅਦਾ ਕਿਉਂ ਕਰਦਾ ਕਿ ਮੈਂ ਫਲਾਣੀ ਪਾਰਟੀ ਦਾ? ਕਹੋ ਜੀ ਅਸੀਂ ਤਾਂ ਪੈਸੇ ਦੇ ਹਾਂ, ਜਿੱਧਰ ਨੂੰ ਸਾਨੂੰ ਪੈਸਾ ਮਿਲੂਗਾ ਅਸੀਂ ਉੱਧਰ ਤੁਰ ਜਾਂਗੇ। ਉਹ ਕਹਿਣ ਨਾ ਕਹਿਣ, ਪਰ ਲੋਕਾਂ ਨੂੰ ਸਮਝਣਾ ਪਏਗਾ। ਹੁਣ ਉਹਦੇ ਤੇ ਕੇਸ ਤਾਂ ਦਰਜ ਕੀਤਾ ਹੈ, ਪਰ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੇ। ਹੁਣ ਕਿਸਾਨ ਕਹਿੰਦੇ ਅੱਜ ਕੀ ਦੇਖਿਆ, ਸਾਰੇ ਪੰਜਾਬ ਇੰਡੀਆ ਦੇ ਵਿੱਚ ਤੁਹਾਡਾ ਵਿਰੋਧ ਕਰਾਂਗੇ ਤੇ ਕਿੱਥੇ ਕਿੱਥੇ ਸਾਨੂੰ ਰੋਕ ਲੋਗੇ? ਆਖਰ ਵੋਟਾਂ ਤਾਂ ਪਿੰਡਾਂ 'ਚ ਆ ਕੇ ਸਾਡੇ ਤੋਂ ਲੈਣੀਆਂ ਨੇ।
ਅੱਜ 20 ਦਿਨ ਹੋ ਗਏ ਨੇ ਰਾਣੀ ਪਰਨੀਤ ਕੌਰ ਇਸ ਕਰਕੇ ਕਿ ਉਹ ਬੀਜੇਪੀ ਚਲੀ ਗਈ, ਉਹ ਇੱਕ ਵੀ ਜਗ੍ਹਾ ਤੇ ਜਾ ਕੇ ਬੋਲ ਨਹੀਂ ਸਕੀ। ਉਹ ਸਿਰਫ ਮੈਰਿਜ ਪੈਲੇਸ ਬੁੱਕ ਕਰਾ ਲੈਂਦੇ ਨੇ, ਉਹਦੇ ਵਿੱਚ ਬੈਠ ਜਾਂਦੇ ਨੇ, ਫਿਰ ਸਾਰੀਆਂ ਕੁਰਸੀਆਂ ਨੂੰ ਦੇਖਦਾ ਪੁਲਿਸ ਵੀ ਇਹਦੇ ਥੱਲੇ ਕੋਈ ਫਿੱਟ ਤਾਂ ਨਹੀਂ ਕੀਤਾ ਹੋਇਆ। ਫਿਰ ਰਾਣੀ ਸਾਹਿਬ ਆਉਂਦੇ ਨੇ, ਲੀਡਰ ਆਉਂਦੇ ਨੇ। ਯਾਰ ਡਰਦੇ ਕਿਉਂ ਹੋ? ਆ ਮੈਂ ਵੀ ਤਾਂ ਤੁਹਾਡੇ ਬਰਾਬਰ ਖੜਿਆ, ਮੈਂ ਤਾਂ ਕੋਈ ਚੈੱਕ ਕਰਕੇ ਨਹੀਂ ਆਇਆ। ਕਿਉਂ? ਕਿ ਮੈਂ ਕੋਈ ਪਾਪ ਨਹੀਂ ਕੀਤਾ। ਜਿਨ੍ਹਾਂ ਨੇ ਪਾਪ ਕੀਤੇ ਨੇ ਉਹਨਾਂ ਨੂੰ ਲੋਕ ਨਹੀਂ ਡਰਾਉਂਦੇ, ਉਹਨਾਂ ਨੂੰ ਆਪਣੇ ਪਾਪ ਡਰਾਉਂਦੇ ਨੇ। ਉਹ ਪਾਪ ਨਾ ਕਰੋਗੇ ਤਾਂ ਲੋਕਾਂ ਤੋਂ ਡਰ, ਲੋਕਾਂ ਦੀਆਂ ਵੋਟਾਂ ਲੈ ਕੇ ਤਾਂ ਤੁਸੀਂ ਰਾਜੇ ਬਣਦੇ ਹੋ, ਫਿਰ ਲੋਕਾਂ ਤੋਂ ਹੀ ਡਰੀ ਜਾਂਦੇ ਹੋ। ਆਹ ਸੁਖਬੀਰ ਬਾਦਲ ਜਿੱਧਰ ਨੂੰ ਜਾਂਦਾ ਹੈ, ਪਹਿਲਾਂ 25-30 ਕਾਰਾਂ ਜਾਂਦੀਆਂ ਨੇ, ਐਂਬੂਲੈਂਸ ਜਾਂਦੀ ਹੈ, ਫਾਇਰ ਬ੍ਰਿਗੇਡ ਜਾਂਦੀ ਹੈ, ਡਾਕਟਰ ਜਾਂਦੇ ਨੇ, ਫਿਰ ਸੁਖਬੀਰ ਬਾਦਲ ਪਹੁੰਚਦਾ ਹੈ। ਕਿਉਂ ਬਈ? ਵੋਟਾਂ ਤਾਂ ਲੈਣੀਆਂ ਨੇ, ਇਹਨਾਂ ਤੋਂ ਲੈਣੀਆਂ ਨੇ, ਇਹਨਾਂ ਤੋਂ ਲੈਣੀਆਂ, ਇਹਨਾਂ ਤੋਂ ਲੈਣੀਆਂ ਨੇ। ਫਿਰ ਉਹ ਕਾਰਾਂ ਦੇ ਨਾਲ ਤੁਸੀਂ ਲੋਕਾਂ ਨੂੰ ਮਿਲ ਕੇ ਉਹਨਾਂ ਦਾ ਦੁੱਖ ਸੁੱਖ ਕਿਵੇਂ ਸੁਣੋਗੇ? ਜੇ ਲੋਕਾਂ ਨੂੰ ਮਿਲੋਗੇ ਹੀ ਨਹੀਂ, ਉਹਨਾਂ ਦੇ ਦੁੱਖਾਂ ਦੀ ਗੱਲ ਤੁਹਾਡੇ ਤੱਕ ਪਹੁੰਚੇਗੀ ਕਿਵੇਂ? ਇਹ ਦੂਰੀ ਕਿਉਂ ਹੈ? ਕਿਉਂਕਿ ਵਿਚਕਾਰ ਪਾਪ ਖੜੇ ਨੇ। ਉਹ ਡਰਾਉਂਦੇ ਨੇ ਜਿਹੜੇ ਅਸੀਂ ਪਾਪ ਕੀਤੇ ਨੇ, ਕਿਤੇ ਉਹਨਾਂ ਦਾ ਕੋਈ ਵਾਰਸ, ਉਹਨਾਂ ਦਾ ਕੋਈ ਮਿੱਤਰ ਪਿਆਰਾ ਉਹ ਆ ਕੇ ਸਾਨੂੰ ਕੁਝ ਕਰ ਨਾ ਦੇ। ਸੋ ਮੇਰਾ ਸਾਰੀਆਂ ਗੱਲਾਂ ਦਾ ਨਿਚੋੜ ਇਹ ਹੈ, ਨਾ ਤਾਂ ਰਾਣੀ ਹੁਣਾਂ ਵਾਂਗ ਆਪਾਂ ਮਹਿਲਾਂ 'ਚ ਲੁੱਕ ਕੇ ਬੈਠੀਏ, ਨਾ ਡਾਕਟਰ ਧਰਮਵੀਰ ਗਾਂਧੀ ਵਾਂਗ ਅਸੀਂ ਆਪਣੀ ਜ਼ਿੰਦਗੀ ਨੂੰ ਪਾਸੇ ਕਰਕੇ ਹੋਰ ਪਾਰਟੀਆਂ 'ਚ ਜਾਈਏ, ਨਾ ਡਾਕਟਰ ਬਲਬੀਰ ਵਾਂਗ ਆਪਣੀ ਸਾਲੀ ਦੀ ਸਾਰੀ ਜ਼ਮੀਨ ਹੜੱਪ ਕੇ ਆਪਣੇ ਤੇ ਮੁਕੱਦਮੇ ਕਰਾਈਏ। 3 ਸਾਲ ਦੀ ਕੈਦ ਹੋਈ ਹੋਈ ਹੈ ਡਾਕਟਰ ਬਲਬੀਰ ਨੂੰ, ਜਿਹੜਾ ਅੱਜ ਸਿਹਤ ਮੰਤਰੀ ਵੀ ਹੈਗਾ ਤੇ ਐਮਪੀ ਦੀ ਇਲੈਕਸ਼ਨ ਵੀ ਲੜ ਰਿਹਾ ਹੈ। ਕੋਰਟ ਨੇ, ਰੋਪੜ ਦੀ ਕੋਰਟ ਨੇ ਉਹਨੂੰ ਦੋਸ਼ੀ ਮੰਨਿਆ ਤੇ 3 ਸਾਲ ਕੈਦ ਕੀਤੀ ਹੈ। ਬੇਸ਼ੱਕ ਉਹ ਹਾਈ ਕੋਰਟ ਚਲਾ ਗਿਆ ਹੈ, ਪਰ ਹੇਠਲੀ ਕੋਰਟ ਨੇ ਤਾਂ ਉਹਨੂੰ ਦੋਸ਼ੀ ਮੰਨਿਆ ਹੋਇਆ ਨਾ। ਜਵਾਬ ਦੇਵੇ ਆਪ ਕਿ ਕੇਵਲ ਦੋਸ਼ੀ ਬੰਦੇ ਨੂੰ ਹੀ ਤੁਸੀਂ ਐਮਪੀ ਖੜਾਉਣਾ ਹੈ, ਕੋਈ ਹੋਰ ਲੱਭਿਆ ਨਹੀਂ ਆਪ ਦੇ ਵਿੱਚ ਕਿ ਜਿਹੜਾ ਬਿਲਕੁਲ ਨਿਰੋਲ ਸਾਫ਼ ਸੁਥਰਾ ਹੋਵੇ? ਜਿਹੜੀਆਂ ਫੜਾਂ ਇਹ 2 ਸਾਲ ਪਹਿਲਾਂ ਮਾਰਦੇ ਸੀ ਵੀ ਸਾਡੇ ਤਾਂ ਆਮ ਬੰਦੇ ਨੇ ਜੀ, ਉਹ ਆਮ ਬੰਦੇ ਤਾਂ ਹੁਣ ਸਿਕਿਉਰਟੀਆਂ 'ਚ, ਸੁਖਬੀਰ ਦੀ ਸਿਕਿਉਰਟੀ ਜਾਂਦੀ ਹੈ, ਭਗਵੰਤ ਦੀ ਆ ਜਾਂਦੀ ਹੈ, ਭਗਵੰਤ ਦੀ ਜਾਂਦੀ ਹੈ, ਡਾਕਟਰ ਬਲਬੀਰ ਦੀ ਆ ਜਾਂਦੀ ਹੈ। ਸ਼ਰਾਬ ਘੁਟਾਲੇ 'ਚ ਅੱਜ ਕੇਜਰੀਵਾਲ ਅੰਦਰ ਬੈਠਾ ਹੈ। ਮੇਰਾ ਮਤਲਬ ਕਹਿਣ ਤੋਂ ਇੱਕੋ ਹੀ ਹੈ, 4 ਬੰਦੇ ਮੇਰੇ ਖਿਲਾਫ ਖੜੇ ਨੇ। ਇੱਕ ਕਾਂਗਰਸ ਨੇ ਖੜਾਇਆ, ਗਾਂਧੀ, ਡਾਕਟਰ ਗਾਂਧੀ। ਇੱਕ ਭਾਜਪਾ ਨੇ ਖੜਾਏ ਨੇ ਬੀਬੀ ਪਰਨੀਤ ਕੌਰ, ਇੱਕ ਬਾਦਲਾਂ ਨੇ ਖੜਾਇਆ ਜਿਹੜਾ ਐਨ.ਕੇ. ਸ਼ਰਮਾ ਕਦੇ ਪਟਿਆਲੇ ਵਾਲਿਆਂ ਨੇ ਦੇਖਿਆ ਹੀ ਨਹੀਂ। ਹੁਣ ਰਖੜਾ ਕਿਉਂ ਨਹੀਂ ਖੜਿਆ ਜੀ? ਅੰਦਰੋਂ ਯਾਰੀ ਪੈ ਗਈ ਹੈ ਵੀ ਰਾਣੀ ਸਾਹਿਬ ਮੈਂ ਨਹੀਂ ਖੜਦਾ, ਤੁਸੀਂ ਜਿੱਤ ਜਾਓ, ਕਿਉਂਕਿ ਅਸੀਂ ਮੋਦੀ ਤੋਂ ਆਪਣੇ ਕੰਮ ਕਰਾਉਣੇ ਨੇ। ਨਹੀਂ ਤਾਂ ਵੱਡਾ ਲੀਡਰ ਖੜਦਾ ਹੁੰਦਾ ਹੈ। ਇਹ ਪਾਰਲੀਮੈਂਟ ਦੀ ਇਲੈਕਸ਼ਨ ਹੈ, ਚੰਦੂ ਮਾਜਰਾ ਭੱਜ ਕੇ ਅਨੰਦਪੁਰ ਸਾਹਿਬ ਚਲਾ ਗਿਆ ਤੇ ਰਖੜਾ ਸਾਹਿਬ ਆਪਣੀ ਕੋਠੀ ਚਲੇ ਗਏ, ਤੇ ਖੜਾਤਾ ਉਹ ਵਿਚਾਰਾ ਜਿਹੜਾ ਇਹਨਾਂ ਦਾ ਦਲਾਲ ਹੈ, ਜਿਹਨੇ ਸਾਰੀ ਡੇਰਾ ਬਸੀ ਵਕਾਈ ਹੈ ਸੁਖਬੀਰ ਬਾਦਲ ਰਾਹੀਂ, ਐਨ.ਕੇ. ਸ਼ਰਮਾ, ਉਹ ਲਿਆ ਕੇ ਖੜਾਤਾ। ਅੱਗੇ ਖੜਾ, ਹੋਰ ਕਿਹੜਾ ਖੜਾ ਜੀ? ਬਾਦਲ ਹੋ ਗਏ, ਕਾਂਗਰਸ ਹੋ ਗਈ, ਭਾਜਪਾ ਹੋ ਗਈ, ਆਪ ਹੋ ਗਈ, ਤੇ ਅਗਲਾ ਖੜਾ ਪ੍ਰੋਫੈਸਰ ਮਹਿੰਦਰਪਾਲ ਸਿੰਘ, ਜਿਹਨੂੰ ਲੋਕਾਂ ਤੋਂ ਕੋਈ ਡਰ ਨਹੀਂ ਲੱਗਦਾ। 40 ਸਾਲ ਤੋਂ ਮੈਂ ਵੀ ਇੱਥੇ ਹੀ ਹਾਂ, ਸਿਮਰਨਜੀਤ ਸਿੰਘ ਮਾਨ ਦੇ ਨਾਲ ਆ, ਇਹਨਾਂ ਸਾਥੀਆਂ ਦੇ ਸਿਰ ਤੇ ਕੋਈ ਡਰ ਨਹੀਂ ਲੱਗਿਆ। ਰਾਤ ਬਰਾਤੇ ਸਵੇਰੇ ਜਿੱਥੇ ਕੋਈ ਬੁਲਾਉਂਦਾ ਹੈ ਉੱਥੇ ਹੋ ਤੁਰਦੇ ਆ, ਨਾਲ ਹੀ ਹੁੰਦੇ ਨੇ। ਸਰਦਾਰ ਬਲਵਿੰਦਰ ਸਿੰਘ ਗਿੱਲ ਸਾਹਿਬ, ਸੇਠੀ ਸਾਹਿਬ, ਇਹ ਸਾਰੇ ਨਾਲ ਹੀ ਹੁੰਦੇ ਨੇ। ਸੋ ਮੇਰੀ ਦੋ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਅਸਲੀਅਤ ਨੂੰ ਪਛਾਣੀਏ, ਅਸਲੀਅਤ ਨੂੰ ਪਾ ਕੇ ਆਪਣੇ ਵਰਗੇ ਕਿਸੇ ਭਰਾ ਨੂੰ ਵੋਟਾਂ ਪਾ। ਦੇਖੋ, ਐਮਪੀ ਵੋਟਾਂ ਨੇ ਬਣਾਉਣਾ ਹੈ, ਕੋਈ ਮਹਿਲ ਮਾੜੀਆਂ, ਪੈਸੇ, ਫਲੈਕਸਾਂ, ਇਹ ਤਾਂ ਪੈਸੇ ਨਾਲ ਲੱਗ ਸਕਦੇ ਨੇ, ਪਰ ਤੁਹਾਡੀ ਜਿਹੜੀ ਵੋਟ ਹੈ ਉਹ ਤੁਹਾਡੀ ਮਰਜ਼ੀ ਮੁਤਾਬਕ ਪੈਣੀ। ਉਹਦੇ ਕਰਕੇ ਤੁਹਾਨੂੰ ਬੇਨਤੀ ਕਰਦਾ, ਇਸ ਚੱਕਰਾਂ 'ਚ ਹੁਣ ਨਾ ਆਇਓ ਕਿ ਉਹਦੇ ਫਲੈਕਸ ਜ਼ਿਆਦਾ ਨੇ, ਉਹਦੇ ਪ੍ਰੋਗਰਾਮ ਵੱਡੇ ਨੇ। ਅੱਜ ਪਿੰਡਾਂ ਤੇ ਸ਼ਹਿਰਾਂ ਦੇ ਗਲੀਆਂ 'ਚ ਜਾ ਕੇ ਦੇਖੋ, ਅੱਜ ਕਹਿੰਦੇ ਨੇ ਯਾਰ ਇੱਕ ਧਿਰ ਬਚੀ ਹੈ ਸਿਮਰਨਜੀਤ ਸਿੰਘ ਮਾਨ ਦੀ, ਜਿਹਨੂੰ ਅਸੀਂ ਕਦੇ ਸਿਆਣਿਆ ਨਹੀਂ, ਪਰ ਉਹਨੇ ਕਦੇ ਵੀ ਲਾਲਚ ਨਹੀਂ ਕੀਤੀ ਤੇ ਉਹ ਸਾਡੇ ਹੱਕ 'ਚ ਖੜੀ ਹੈ। ਉਹ ਵੋਟ ਨੂੰ ਅੱਜ ਜਿਤਾਉਣਾ ਤੁਹਾਡੀ ਲੋੜ ਵੀ ਹੈ, ਤੁਹਾਡਾ ਸਹਿਯੋਗ ਵੀ ਮੰਗਦੇ ਆ, ਤਾਂ ਜੋ ਪੰਜਾਬ ਤੇ ਕੌਮ ਨੂੰ ਅਸੀਂ ਫਿਰ ਬੁਲੰਦੀਆਂ ਤੇ ਪਹੁੰਚਾ ਸਕੀਏ। ਇੰਨੀਆਂ ਬੇਨਤੀਆਂ ਕਰਕੇ ਫਿਰ ਇੱਕ ਵਾਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸੁਣਿਆ, ਤੇ ਭਾਈ ਬਲਵਿੰਦਰ ਸਿੰਘ ਜੀ ਦਾ, ਉਹਨਾਂ ਦੇ ਘਰਦਿਆਂ ਦਾ, ਸਾਰੇ ਪਰਿਵਾਰ ਦਾ, ਜਿਹੜੇ ਲੰਬੇ ਸਮੇਂ ਤੋਂ ਸਾਡੇ ਨਾਲ ਕੌਮ ਦੀ ਸੇਵਾ ਨਿਭਾ ਰਹੇ ਨੇ, ਉਹਨਾਂ ਦਾ ਬਹੁਤ ਧੰਨਵਾਦੀ ਕਰਦਾ ਹੁੰਦਾ ਹੋਇਆ ਮੈਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।